ਲਓ ਜੀ ਬਾਈ ਜੀ, ਮੈਂ ਤੁਹਾਡਾ ਆਪਣਾ ਵੀਰਪਾਲ ਮਿਸਤਰੀ ਬਰੇਟਿਆਂ ਵਾਲਾ। ਅੱਜ ਤੁਹਾਨੂੰ ਇੱਕ ਬਹੁਤ ਹੀ ਪੁਰਾਣੀ ਚੀਜ਼ ਦਿਖਾਉਂਦੇ ਆਪਾਂ, ਸਾਡੇ ਬਜ਼ੁਰਗਾਂ ਦੇ ਹੱਥ ਦੀ ਬਣੀ ਹੋਈ। ਅੱਜ ਦੁਕਾਨ ਦੀ ਸਾਫ਼ ਸਫਾਈਆ ਕਰਦੇ ਸੀ ਬਾਈ, ਵਿੱਚੋਂ ਨਿਕਲ ਗਈ ਤੇ ਆਹ ਦਾਤੀ ਆ ਬਾਈ, ਬਹੁਤ ਹੀ ਘੈਂਟ। ਇਹ ਬਾਈ ਰੇਤ ਦੀ ਦਾਤੀ ਬਣੀ ਹੋਈ ਆ, ਬਹੁਤ ਹੀ ਘੈਂਟ ਬਣੀ ਹੋਈ ਆ। ਤੇ ਪਹਿਲਾਂ ਬਾਈ ਇੰਨੀਆਂ ਇੰਨੀਆਂ ਲੰਬੀਆਂ ਦਾਤੀਆਂ ਚੱਲਿਆ ਕਰਦੀਆਂ ਬਾਈ। ਕੰਮ ਕਰਾਉਣ ਵਾਲੇ ਜ਼ਿਮੀਂਦਾਰ ਭਾਈ ਵੀ ਸਿਹਤਮੰਦ ਹੁੰਦੇ ਸੀ, ਵੱਡੀਆਂ ਚੀਜ਼ਾਂ ਚਲਾਉਂਦੇ ਸੀ। ਕੰਮ ਕਰਨ ਵਾਲੇ ਮਿਸਤਰੀ ਵੀ ਸਿਹਤਮੰਦ ਹੁੰਦੇ ਸੀ ਵੀ ਜਿਹੜੇ ਤਕੜੇ ਸੰਦ ਬਣਾਉਂਦੇ ਸੀ ਬਾਈ। ਹੁਣ ਜਿਵੇਂ ਜਿਵੇਂ ਫਰਕ ਪਈ ਜਾਂਦਾ, ਚੀਜ਼ਾਂ ਛੋਟੀਆਂ ਬਣਨ ਲੱਗ ਗਈਆਂ। ਪਹਿਲਾਂ ਦੇਖੋ ਬਜ਼ੁਰਗਾਂ ਨੇ ਵੀ ਐਡੀਆਂ ਐਡੀਆਂ ਚੀਜ਼ਾਂ ਬਣਾਈਆਂ ਨੇ ਆਪਣੇ ਨੇ, ਤੇ ਜ਼ਿਮੀਂਦਾਰ ਭਾਈਆਂ ਨੇ ਵੀ ਅਹ, ਵੱਡੀਆਂ ਚੀਜ਼ਾਂ ਚਲਾਈਆਂ ਇਹ ਖੇਤੀਬਾੜੀ ਨਾਲ ਸੰਬੰਧਿਤ। ਬਾਈ ਦੇਖ ਕਿੱਡੀ ਦਾਤੀ ਹੁੰਦੀ, ਇਹਨਾਂ ਨੂੰ ਬਣਾਉਣ ਵਾਲੇ ਵੀ ਬਹੁਤ ਸਿਹਤਮੰਦ ਹੁੰਦੇ ਤੇ ਚਲਾਉਣ ਵਾਲੇ ਬੰਦੇ ਵੀ ਸਿਹਤਮੰਦ ਹੁੰਦੇ ਸੀ ਪੂਰੇ ਜਮਾਨ ਬਾਈ। ਬਜ਼ੁਰਗਾਂ ਦੀ ਮਿਹਨਤ ਕਰੀ ਹੋਈ ਆ ਬਾਈ, ਬਹੁਤ ਤਕੜੀ ਮਿਹਨਤ ਕਰਕੇ ਬਾਈ ਆਪਾਂ ਬਜ਼ੁਰਗਾਂ ਦੀ ਮਿਹਨਤ ਸਦਕੇ ਪਹੁੰਚੇ ਇੱਥੇ ਬਾਈ ਆਹ ਮੁਕਾਮ ਤੇ। ਤਾਂ ਬਾਈ ਜਿਹੜੇ ਨਾ ਕਿਸੇ ਮੇਰੇ ਵੀਰਾਂ ਲਵੇ ਪੁਰਾਣੇ ਖੇਤੀਬਾੜੀ ਵਾਲੇ ਸੰਦ ਪਏ ਹੁੰਦੇ ਨੇ ਹਨਾ, ਉਹ ਬਾਈ ਸਾਂਭ ਕੇ ਰੱਖਿਆ ਕਰੋ, ਬਜ਼ੁਰਗਾਂ ਦੀਆਂ ਨਿਸ਼ਾਨੀਆਂ ਹੁੰਦੀਆਂ ਬਾਈ ਉਹ। ਤੇ ਪੰਜਾਬੀ ਵਿਰਸਾ ਸਾਂਭ ਕੇ ਰੱਖਿਆ ਕਰੋ।